ਸਾਥੀ ਗੱਲ ਕਿਸਾਨ ਭਰਾਵਾਂ ਅੱਜ ਆਪਾਂ ਪਹੁੰਚੇ ਹਾਂ ਮਲੋ ਟਰੈਕਟਰ ਮੰਡੀ ਤੇ ਮਲੋ ਟਰੈਕਟਰ ਮੰਡੀ ਤੇ ਟਰਾਲੀਆਂ ਦੀ ਟਰੈਕਟਰਾਂ ਦੀ ਬਹੁਤ ਹੀ ਜ਼ਿਆਦਾ ਤੇਜ਼ੀ ਹੈ ਜੀ ਤੇ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਚੈਨਲ ਨੂੰ ਕਰ ਲੋਈ ਸਬਸਕ੍ਰਾਈਬ ਕੈਂਟੀ ਦਾ ਬਟਨ ਦਬਾ ਲਓ ਆਉਣ ਵਾਲੀ ਟਰੈਕਟਰ ਮੰਡੀ ਦੀ ਕੋਈ ਵੀ ਅਸੀਂ ਵੀਡੀਓ ਪਾਈਏ ਤਾਂ ਉਸ ਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਸਰੋਂ ਪਹਿਲਾਂ ਪਹੁੰਚੇ ਜੀ ਚਲੋ ਆਪਾਂ ਪਹਿਲਾਂ ਕਰਦੇ ਹਾਂ ਤੁਹਾਡੇ ਨਾਲ ਟਰੈਕਟਰਾਂ ਦੇ ਰੇਟ ਸਾਂਝੇ ਕੋੜ ਨਿਊ ਹੌਲੈਂਡ ਵਾਲਿਆਂ ਦਾ ਆ ਗਿਆ 36 30 ਚਾਰੇ ਟਾਇਰ ਬਿਲਕੁਲ ਬੈਕ ਸਾਈਡ ਵਾਲੇ ਟਾਇਰ ਘਸੇ ਆ ਜੀ ਫਰੰਟ ਵਾਲੇ ਹੈਗੇ ਆ ਕਾਫੀ ਹੱਦ ਤੱਕ ਵਧੀਆ 2000 ਮਾਡਲ ਆ ਜੀ 2 ਲੱਖ 20000 ਰੁਪਇਆ ਡਿਮਾਂਡ ਆ ਜੀ ਫੈਕਟਰੀ ਦੇ ਮਾਲਕ ਨੇ ਬਾਕੀ ਟਰੈਕਟਰ ਸਾਫ ਆ ਜੀ ਥੱਲੇ ਨੂੰ ਥੋੜੀ ਜਿਹੀ ਮਗਰਲੇ ਟਾਇਰਾਂ ਦੇ ਕੰਮ ਆਣਗੇ ਐਸੇ ਰ ਆ ਗਿਆ ਜੀ 95 ਮਾਡਲ ਆ 1 ਲੱਖ ਤੇ 8000 ਰੁਪਇਆ ਡਿਮਾਂਡ ਸਵਰਾਜ ਆ ਗਏ 744 ਐਫੀ ਡੁਅਰਸ਼ੇ ਮਾਡਲ ਹੈ 2 ਲੱਖ ਤੇ 75000 ਰੁਪਿਆ ਡਿਮਾਂਡ ਹੈ ਜੀ ਟਾਇਰਾਂ ਦੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਹੋ ਸੋਨਾਲੇਕ ਹੈ गाइस 750 ਦਾ ਟਾਇਰਾਂ ਦੀ ਕੰਡੀਸ਼ਨ ਤੁਸੀਂ ਚੈੱਕ ਕਰੋ ਜੀ ਪਾਵਰ ਸਟੇਜ ਹੈ ਜੀ ਸਾਈਡ ਵੇਅਰ ਹੈ ਜੀ 11 ਮਾਡਲ ਹੈ 3 ਲੱਖ ਤੇ 60000 ਰੁਪਿਆ ਡਿਮਾਂਡ ਹੈ 16 ਸੋਨਾਲੇਕ ਆ ਗਿਆ ਜੀ 750 ਦਾ ਅਪੋਲੋ ਦੇ ਟਾਇਰ ਹੈ ਜੀ ਅਗਲੇ ਹੈਗੇ ਜੀ ਜੇ ਕੇ ਦੇ ਤਾਂ ਵੀ ਹਜ ਤੱਕ ਸਾਫ ਸੁਥਰਾ ਟਰੈਕਟਰ ਤੇ ਟਾਇਰ ਵੀ ਸਾਫ ਪਏ ਆ ਜੀ ਇਹ ਹੈਗਾ ਨਵਾਂ ਮਾਡਲ ਹੈ ਜੀ 3 ਲੱਖ 5000 ਰੁਪਏ ਡਿਮਾਂਡ ਹੈ ਜੀ 3 ਫਾਰਮ 45 ਦਾ ਆ ਗਿਆ ਜੀ 11 ਮਾਡਲ ਹੈ ਜੀ 3 ਲੱਖ 15000 ਰੁਪਏ ਡਿਮਾਂਡ ਹੈ ਪੰਜਾਬ ਨੰਬਰ ਆ ਬੈਕ ਸਾਈਡ ਵਾਲੇ ਟਾਇਰ ਵੀ ਕੇ ਦੇ ਬਿਲਕੁਲ ਨਵੇਂ ਪਵਾ ਕੇ ਲੈ ਕੇ ਆਇਆ ਬਾਈ ਸਾਡੇ ਵੀ ਚੈੱਕ ਕਰ ਸਕਦੇ ਆ ਜੀ ਅਗਲੇ ਟਾਇਰ ਹਜੇ ਕਾਫੀ ਹੱਦ ਤੱਕ ਵਧੀਆ ਸਾਫ ਸੁਥਰੇ ਪਏ ਆ ਜੀ ਇਹ ਆ ਨੰਬਰ ਆ ਜੀ ਮਹਿੰਦਰ ਆ ਗਿਆ ਜੀ 475 ਟਾਇਰ ਚਾਰੇ ਬਿਲਕੁਲ ਸਾਫ ਸੁਥਰੇ ਆ ਜੀ ਬੈਕ ਸਾਈਡ ਵਾਲੇ ਐਮ ਆਰ ਐਫ ਦੇ ਓ ਸੌਰੀ ਜੀ ਅਗਲੇ ਐਮ ਆਰ ਐਫ ਦੇ ਬੈਕ ਸਾਈਡ ਵਾਲੇ ਹੈਗੇ ਜੇ ਕੇ ਦੇ 2000 ਮਾਡਲ ਆਈ 2 ਲੱਖ 2000 ਰੁਪਏ ਡਿਮਾਂਡ ਆ ਜੀ ਸੌਰੀ ਹੋਰ ਵੀ ਫਦੇ ਫਾਰਮ 60 ਆ ਗਿਆ ਜੀ ਫਾਰਮ 60 ਆ ਜੀ ਵੀ ਆਪਣਾ ਠੀਕ ਹੈ ਜੀ ਕਾਫੀ ਹੱਦ ਤੱਕ ਵਧੀਆ ਸਾਫ਼ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ। ਟਾਇਰ ਚਾਰੇ ਵਧੀਆ ਸਾਫ਼ ਸੁਥਰੇ ਬਈ। 2001 ਮਾਡਲ ਆ। 2 ਲੱਖ 50 ਨੰਬਰ ਹੈ ਜੀ। 50। ਸਾਰੇ ਟਰੈਕਟਰ ਆਪਣੇ ਕੋਈ ਥੋੜੇ ਐਂਡਰੀ ਸਾਰੇ ਆਪਣੇ ਆ ਬੇਟਾ। ਠੀਕ ਹੈ ਜੀ ਸਾਰੇ। ਇਹ ਆਪਣੇ ਆਪ ਦੇ ਆ 44 ਤੇ ਲੈ ਗਿਓ ਉਹ ਸੋਨਾ ਨਿਕਲ ਗਈ ਪਹਿਲੇ ਦੀ। ਠੀਕ ਹੈ। ਉਹਨੇ ਸੋਨਾ ਨਿਕਲ ਗਿਆ ਵੀ ਆਪਣੇ। ਚਲੋ ਨੰਬਰ ਦੱਸਿਓ ਬਾਈ ਆਪਣਾ। ਨੰਬਰ ਮੇਰਾ ਹੈਗਾ 700 700 ਜੀ 97 797 ਤੇ 46880 46880 ਹਾਂ 70097 46880 ਠੀਕ ਹੈ ਜੀ। ਲੋ ਬਾਈ ਜੀ ਜਿਹੜੇ ਤੁਹਾਨੂੰ ਟਰੈਕਟਰ ਦਿਖਾਏ ਜੀ ਸੋਨਾਲੀਕਾ ਤੋਂ ਲੈ ਕੇ ਅਗਲਾ ਸੋਨਾਲੀਕਾ ਵੀ ਆਪਣੇ ਹਾਂ ਜਾਨੀ ਕਿ ਸੋਨਾਲੀਕਾ ਐਸ ਤੋਂ ਲੈ ਕੇ ਜੀ ਪੰਜਾਬ ਨੰਬਰ ਆ ਬਾਈ ਇਹਦੀ ਫਰਸਟ ਪਾਰਟੀ ਟਰੈਕਟਰ ਆਪਣੇ ਸਾਰੇ ਠੀਕ ਹੈ ਜੀ ਛੇ ਟਰੈਕਟਰ ਆਪਣੇ ਆ ਠੀਕ ਹੈ ਜੀ 622 ਦੇ ਟਰੈਕਟਰ ਹੀ ਨੰਬਰ ਤੁਹਾਨੂੰ ਵੀਡੀਓ ਚ ਬੋਲਤਾ ਜੀ ਪਹਿਲੀ ਪਾਰਟੀ ਦੇ ਸਾਰੇ ਸਾਰੇ ਪਹਿਲੀ ਪਾਰਟੀ ਦੇ ਨਾਲ ਠੀਕ ਹੈ ਜੀ ਸਾਰੇ ਟਰੈਕਟਰਾਂ ਦੇ ਡੰਡੇ ਪੱਟੀਆਂ ਛਤਰੀਆਂ ਟਾਇਰ ਨਵੇਂ ਸਾਰੇ ਠੀਕ ਹੈ ਜੀ ਬਾਈ ਕਹਿੰਦਾ ਸਮਾਨ ਕੋਈ ਵੀ ਟੁੱਟਿਆ ਭੱਜਾ ਨਹੀਂ ਉਹ ਬਿਲਕੁਲ ਸਾਫ਼ ਸੁਥਰਾ ਤਿੰਨ ਨਵਾਂ ਹੋਗਾ ਜੀ ਹਬੀਗੇ ਨਹੀਂ ਕਮਾਂਡਰ ਦੇ ਕੋਈ ਪਉਂਦਾ ਨਹੀਂਗਾ ਠੀਕ ਹੈ ਜੀ ਇਸ ਤਰ੍ਹਾਂ ਦੇ ਟੈਨ ਸਾਰੇ ਟੈਨ ਆ ਠੀਕ ਹੈ ਜੀ ਉਹਦੇ ਟੈਨ ਤੇ ਕਮਾਂਡਰ ਜੰਦਾ ਫਟਿਆ ਸਾਰਾ ਸਮਾਨ ਨਾਲ ਉਹ ਠੀਕ ਹੈ ਬਾਈ ਠੀਕ ਹੈ ਜੀ ਬਾਕੀ ਸਾਰੇ ਇਹ ਟੂ ਜੈ ਰਿਜਨਲ ਹੋਣਗੇ ਓਕੇ ਬਾਈ ਕਹਿੰਦਾ ਇੰਜਨ ਗੇਅਰ ਦੀ ਬਾਈ ਗਾਰੰਟੀ ਫੁੱਲ ਇੰਜਨ ਗੇਅਰ ਦੀ ਫੁੱਲ ਵਾ ਕੇ ਲੈ ਜਾਏ ਬੰਦਾ ਜਿਹੜਾ ਮਰਜੀ ਠੀਕ ਹੈ ਜੀ ਠੀਕ ਵਾ ਕੇ ਤਸੱਲੀ ਕਰਕੇ ਫਿਰ ਜਾਵੇ ਠੀਕ ਹੈ ਜੀ ਠੀਕ ਹੈ ਜੀ ਲੋ ਬਾਈ ਬਾਈ ਨੇ ਪੂਰੀ ਫੁੱਲ ਜ਼ਿੰਮੇਵਾਰੀ ਲੈ ਲਈ ਤੇ ਨੰਬਰ ਬਾਈ ਦਾ ਆਪਾਂ ਵੀਡੀਓ ਚ ਬੋਲਤਾ ਤੇ 6 ਟਰੈਕਟਰ ਆ ਬਾਈ ਦੇ ਤੇ 744 ਆ ਗਿਆ ਜੀ ਅਗਲਾ ਆਪਣਾ ਟਰੈਕਟਰ ਇਹ 2000 ਮਾਡਲ ਆ ਜੀ 2 ਲੱਖ ਤੇ 60000 ਰੁਪਿਆ ਡਿਮਾਂਡ ਆ ਜੀ ਟਾਇਰ ਪੂਰੇ ਵਧੀਆ ਓਕੇ ਤੇ ਸਾਫ ਸੁਥਰੇ ਬਏ ਜੀ ਗੁਡਇਰ ਦੇ ਟਾਇਰ ਆ 13 ਦੇ ਟਾਇਰਾਂ ਚ ਆ ਜੀ ਐਸ਼ਰ ਆ ਗਿਆ ਜੀ 98 ਮਾਡਲ 1 ਲੱਖ ਤੇ 39000 ਰੁਪਿਆ ਡਿਮਾਂਡ ਹੈ ਟਰੈਕਟਰ ਦੇ ਮਾਰ ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ 3522 ਉਹਦਲਾ ਦੇਖਾ ਬੈਕ ਥਰਡ ਵਾਲੇ ਟਾਇਰ ਘਸੇ ਆ ਜੀ ਫਰੰਟ ਵਾਲੇ ਕਾਫੀ ਹੱਦ ਤੱਕ ਵਧੀਆ ਸਾਫ ਸੁਥਰੇ ਪਏ ਆ ਜੀ ਜੇ ਕੇ ਦੇ ਟਾਇਰ ਆ 2001 ਮਾਡਲ ਆ 1 ਲੱਖ ਤੇ 50000 ਰੁਪਿਆ ਡਿਮਾਂਡ ਆ 855 ਆ ਗਈ 12 ਮਾਡਲ ਆ 3 ਲੱਖ ਤੇ 70000 ਰੁਪਿਆ ਡਿਮਾਂਡ ਆ ਜੀ ਟਰੈਕਟਰ ਦੇ ਮਾਲਕ ਦੀ ਮਹਿੰਦਰਾ ਆ ਗਈ 265 ਟਾਇਰ ਪਿਛਲੇ ਤੁਸੀਂ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਆ ਜੀ 97 ਮਾਡਲ ਆ ਜੀ 1 ਲੱਖ ਤੇ 45000 ਰੁਪਿਆ ਡਿਮਾਂਡ ਹੈ ਟਰੈਕਟਰ ਦੇ ਮਾਲਕ ਦੀ ਫਾਰਮ 50 ਦਾ ਆ ਗਿਆ ਜੀ 96 ਮਾਡਲ ਆ 1 ਲੱਖ ਤੇ 35000 ਰੁਪਿਆ ਡਿਮਾਂਡ ਹੈ ਜੀ 13 ਦੇ ਟਾਇਰਾਂ ਚ ਜੀ ਉਸ ਤੋਂ ਅਗਲਾ ਟਰੈਕਟਰ ਆ ਗਿਆ ਸੋਨਾਲੇ ਦਾ 2001 ਮਾਡਲ ਆ ਜੀ 2 ਲੱਖ ਤੇ 20000 ਰੁਪਿਆ ਡਿਮਾਂਡ ਹੈ ਜੀ ਟਰੈਕਟਰ ਦੇ ਮਾਲਕ ਦੀ ਸੋਨਾਲੇ ਦਾ 746 740 ਡਬਲ ਕਲੱਚੀ 2000 ਮਾਡਲ ਹੈ 1.5 ਲੱਖ ਡਿਮਾਂਡ ਹੈ 1.5 ਲੱਖ ਇਹਨੇ ਜੀ ਬਹੁਤ ਜ਼ਿਆਦਾ ਮਾਰਕੀਟ ਜਦਾਂ ਦੇ ਕਰਦੀ ਹੈ ਹਾਇ ਨਿਕ ਉਹ ਆਪਣਾ ਦਿਖਾਦਾ ਦਾ ਪੂਰਾ ਹਾਂ ਦਿਖਾਦਾ ਤੁਹਾਡਾ ਆਪਣਾ ਤਾਂ ਦੱਸਿਓ ਬਈ ਨੰਬਰ ਆਪਣਾ ਮੋਬਾਈਲ ਨੰਬਰ 94171 94171 35476 35476 ਹਾਂਜੀ 12 ਮਾਡਲ ਹੈ 12 ਮਾਡਲ ਆ ਪੰਜਾਬ ਨੰਬਰ ਹੈ ਠੀਕ ਹੈ ਜੀ ਇੰਜਨ ਗੇਅਰ ਦਾ ਜੀ ਪੂਰਾ ਵਿਭਾਗ ਹੀ ਲੈ ਲਿਆ। ਤਸੱਲੀ ਹੈ ਸਾਡੀ? ਪੂਰੀ ਮੈਂ। ਠੀਕ ਹੈ ਬਾਈ ਜੀ ਆ ਤੁਹਾਨੂੰ ਦਿਖਾ ਦਿੰਨੇ ਆ 855। ਤੇ ਪੂਰੀ ਤਸੱਲੀ ਹੈ ਜੀ। 700 ਦੀ ਕੰਡੀਸ਼ਨ ਦਾ ਟਰੈਕਟਰ ਹੈ ਯਾਰ ਤੁਸੀਂ ਚੈੱਕ ਕਰ ਸਕਦੇ ਆ 14 ਦੇ ਟਾਇਰ ਟਾਇਰ ਵੀ ਕਾਫੀ ਹੱਦ ਤੱਕ ਵਧੀਆ ਪਏ ਆ ਜੀ। 700 ਪੈਸੇ ਹੈ। ਠੀਕ ਹੈ। ਜਿਹੜਾ ਬਾਈ ਦਾ ਆਪਾਂ ਨੰਬਰ ਬੋਲਿਆ ਜੀ ਬਾਈ ਦਾ 855 ਹੀ ਇਹ ਟਰੈਕਟਰ ਜੇਕਰ ਕਿਸੇ ਵੀਰ ਭਰਾ ਨੇ ਲੈਣਾ ਹੋਵੇ ਤਾਂ ਵੀਡੀਓ 'ਚ ਨੰਬਰ ਕਰ ਪੰਜਾਬ ਨੰਬਰੀ ਟਰੈਕਟਰ ਲੈਣਾ ਹੋਵੇ ਤਾਂ ਵੀਡੀਓ 'ਚ ਨੰਬਰ ਲੈ ਕੇ ਤੁਸੀਂ ਕਾਲ ਕਰ ਸਕਦੇ ਆ ਜੀ ਠੀਕ ਆ ਬਾਈ ਜੀ ਧੰਨਵਾਦ ਜੀ 496 740 ਦਾ 2000 ਮਾਡਲ ਆ 1,50,000 ਰੁਪਿਆ ਡਿਮਾਂਡ ਹੈ ਟਰੈਕਟਰ ਦੇ ਮਾਲਕ ਦੀ ਬਾਕੀ ਦੇ ਵੀਡੀਓ ਦੇ ਵਿੱਚ ਚੈੱਕ ਕਰ ਸਕਦੇ ਆ ਜੀ ਅਗਲਾ ਆ ਗਈ ਐਚਰ ਇਹ 92 ਮਾਡਲ ਹੈ 1 ਲੱਖ ਤੇ 10000 ਰੁਪਿਆ ਡਿਮਾਂਡ ਹੈ ਜੀ ਉਸ ਤੋਂ ਅਗਲਾ ਟਰੈਕਟਰ ਆ ਗਈ ਫੇਰ ਐਚਰ 241 ਇਹ ਤਾਂ ਹੀ ਗਲਤ ਗਲਤ ਲਾਇਆ ਵੇਚਣਾ ਨਹੀਂ ਗਈ ਟਰਾਲੀ ਆ ਗਈ ਜੀ ਆਹ 1 ਲੱਖ ਤੇ 52000 ਰੁਪਿਆ ਜਿਸ ਤਰੀਕੇ ਨਾਲ ਜਿਵੇਂ ਵੀ ਖੜੀ ਹੈ ਜੈਕ ਵਾਲੀ ਟਰਾਲੀ ਹੈ ਜੀ ਉਹ ਵੀ ਦੇਖ ਸਕਦੇ ਹੋ ਅਗਲੀ ਟਰਾਲੀ ਇਹ ਹੈਗੀ 1 ਲੱਖ ਤੇ 42000 ਰੁਪਿਆ ਇਹ ਹੈ ਵੀ ਟਰਾਲੀ ਇਹ ਕੋਈ ਆ ਜਾਂ ਕੋਈ ਚੱਕਰ ਆਈ ਚੈੱਕ ਵਾਲੀ ਹੈ ਅਭੀ 2023 ਮਾਡਲ ਆਈ 1,30,000 ਰੁਪਏ ਦੀ ਹੈ ਜੀ ਇਹ ਟਰਾਲੀ ਬਾਕੀ ਦੀ ਚੈੱਕ ਕਰਦੇ ਤੇ ਇਹ ਜਿਹੜੀਆਂ ਟਰਾਲੀਆਂ ਬਾਈ ਜੀ ਇਹਦੇ ਮਾਲਕ ਦਾ ਨਾਮ ਹੈਗਾ ਜੀ ਮਨਜੀਤ ਸਿੰਘ ਤੇ ਨੰਬਰ ਆਪਣੇ ਕੋਲੇ ਉਹਨਾਂ ਦਾ ਹੈਗਾ ਜੀ ਜੇਕਰ ਕਿਸੇ ਵੀਰ ਭਰਾ ਨੇ ਨੰਬਰ ਲੈਣਾ ਵੇ ਟਰਾਲੀਆਂ ਲਗਾ ਤਿੰਨ ਟਰਾਲੀਆਂ ਦਿਖਾਉਂਗਾ ਤੁਹਾਨੂੰ ਤਾਂ ਆਪਣੇ ਨਾਲ ਕਨੈਕਟ ਕਰ ਸਕਦਾ ਜੀ ਹਾਂਜੀ ਦੋਸਤੋ ਅਗਲਾ ਟਰੈਕਟਰ ਆ ਗਿਆ ਜੀ ਐਸ਼ਰ ਇਹ ਹੈਗਾ ਜੀ 18 ਮਾਡਲ ਆ 2 ਲੱਖ 70000 ਰੁਪਏ ਡਿਮਾਂਡ ਆ ਜੀ 12 ਦੇ ਟਾਇਰਾਂ ਚ ਟਾਇਰੇ ਦੇ ਹੈਗੇ ਆ ਜੀ 40 ਕੇ ਪੈਸੇ ਬੋਲੋ ਕੰਪਨੀ ਦੇ ਟਾਇਰਾਂ ਚ ਤੇ ਇਹ ਹੈਗੇ ਜੀ ਗੁਰੂ ਗੋਬਿੰਦ ਸਿੰਘ ਟਰੈਕਟਰ ਵਾਲੇ ਜੇਕਰ ਜਿਹੜੇ ਵੀ ਟਰੈਕਟਰ ਤੁਹਾਨੂੰ ਮੈਂ ਦਿਖਾ ਰਿਹਾ ਹਾਂ ਜੀ ਜੇਕਰ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਇਹਨਾਂ ਦਾ ਨੰਬਰ ਤੁਸੀਂ ਸਕਰੀਨ ਦੇ ਵਿੱਚੋਂ ਲੈ ਸਕਦੇ ਆ ਤੇ ਅਗਲਾ ਟਰੈਕਟਰ ਆ ਗਿਆ ਫਾਰਮ ਟਰੈਕ 60 ਦਾ 17 ਮਾਡਲ ਆ 5 ਲੱਖ ਤੇ 45000 ਰੁਪਏ ਡਿਮਾਂਡ ਆ ਗੁਡਇਰ ਦੇ ਟਾਇਰ ਆ ਇਹ ਬੈਕ ਸਾਈਡ ਵਾਲੇ ਵੀ ਤੇ ਅਗਲੇ ਵੀ ਕਾਫੀ ਹੱਦ ਤੱਕ ਵਧੀਆ ਨਵੇਂ ਟਾਇਰ ਪਏ ਆ ਤੇ ਨਵੀਂ ਕੰਡੀਸ਼ਨ ਦਾ ਟਰੈਕਟਰ ਪਿਆ ਜੀ ਫੋਨਾਲਿਕ ਆ ਗਿਆ ਜੀ 750 ਦਾ ਟਾਇਰ ਕਾਫੀ ਹੱਦ ਤੱਕ ਵਧੀਆ ਜੀ ਬੈਕ ਸਾਈਡ ਵਾਲੇ ਹੈਗੇ ਆ ਜੀ 70 ਰੁਪਏ 75% ਟਾਇਰਾਂ 'ਚ 16 ਮਾਡਲ ਆ ਜੀ 4 ਲੱਖ ਤੇ 50000 45000 ਰੁਪਏ ਡਿਮਾਂਡ ਆ ਜੀ ਅਰਜਨ ਆ ਗਿਆ ਜੀ 555 ਟਾਇਰ ਕਾਫੀ ਅੱਜ ਤੱਕ ਵਧੀਆ ਤੇ ਸਾਫ ਸੁਥਰੇ ਆ ਜੀ ਗੁੱਡੀਅਰ ਦੇ ਟਾਇਰ ਆ ਜੀ ਬੈਕ ਸਾਈਡ ਵਾਲੇ ਵੀ ਤੇ ਅਗਲੇ ਵੀ ਇਹ ਹੈਗੇ ਜੀ 12 ਮਾਡਲ ਆ 3 ਲੱਖ ਤੇ 75000 ਰੁਪਿਆ ਡਿਮਾਂਡ ਆ ਜੀ ਜੋਂਡੀਅਰ ਆ ਗਏ ਜੀ 50 50 ਡੀ ਬੀਕੇਟੀ ਦੇ ਟਾਇਰ ਆ ਜੀ ਬੈਕ ਸਾਈਡ ਵਾਲੇ ਆ ਸੌ ਸੌਰੀ ਅਗਲੇ ਜੀ ਤੇ ਬੈਕ ਸਾਈਡ ਵਾਲੇ ਹੈਗੇ ਆ ਅਪੋਲੋ ਦੇ ਇਹ ਹੈਗੇ 18 ਮਾਡਲ ਆ 4 ਲੱਖ ਤੇ 65000 ਰੁਪਿਆ ਡਿਮਾਂਡ ਆ ਜੀ ਤੇ ਉਸ ਤੋਂ ਅਗਲੇ ਟ੍ਰੈਕ ਆ ਗਏ ਮੰਧਰਾ 585 डीआई जी ਇਹ ਹੈਗਾ 19 ਮਾਡਲ ਦਾ 5 ਲੱਖ ਤੇ 95000 ਰੁਪਏ ਡਿਮਾਂਡ ਹੈ ਜੀ ਦੋਸਤੋ ਤੁਸੀਂ ਨੰਬਰ ਦੇ ਸਕਦੇ ਆ ਬਾਕੀ ਤੁਹਾਨੂੰ ਬੋਲ ਵੀ ਦਿੰਨਾ 98721 27128 ਇਹ ਨੰਬਰ ਹੈ ਜੀ ਇਹਨਾਂ ਦਾ ਤੇ ਕਾਫੀ ਹੱਦ ਤੱਕ ਵਧੀਆ ਸਾਫ਼ ਦਾ ਕੰਡੀਸ਼ਨ ਦਾ ਟਰੈਕਟਰ ਹੈ ਜੀ 14 ਦੇ ਟਾਇਰਾਂ ਚ ਹਿੰਦਰਾ 585 ਡੀਆਈ ਉਸ ਤੋਂਗਲਾ ਟਰੈਕਟਰ ਆ ਗਏ ਫਾਰਮ ਟਰੈਕ 60 ਦਾ 15 ਮਾਡਲ ਆ 4 ਲੱਖ 85000 ਰੁਪਿਆ ਡਿਮਾਂਡ ਹੈ ਜੀ 14 ਦੇ ਟਾਇਰਾਂ ਚ ਗੁਡਇਰ ਦੇ ਟਾਇਰ ਆ ਬੈਕ ਸਾਈਡ ਵਾਲੇ ਕਾਫੀ ਹੱਦ ਤੱਕ ਵਧੀਆ ਜੀ ਤੇ ਸਾਹਤ ਦੇ ਜਮਨ ਨਵੇਂ ਟਾਇਰ ਆ ਜੀ ਚਾਰੇ 15 ਮਾਡਲ ਆ 4 ਲੱਖ 85000 ਰੁਪਏ ਡਿਮਾਂਡ ਹੈ ਐਚ ਐਮ ਟੀ 911 ਆਗੇ ਜੀ ਟਾਇਰ ਇਹਦੇ ਵੀ ਬਿਲਕੁਲ ਨਵੇਂ ਆ ਜੀ ਚਾਰੇ ਤੇ ਇਸ ਤੇ ਦੋਸਤੋ ਰੇਟ ਤੇ ਹਜੇ ਮਾਡਲ ਨਹੀਂ ਲਿਖਿਆ ਤੇ ਸੋਨ ਵਾਲੇ ਦਾ ਗਾਇਸ 750 ਦਾ ਜਕੇ ਦੇ ਟਾਇਰ ਹੈ ਜੀ ਬੈਕ ਸਾਈਡ ਵਾਲੇ ਅਗਲੇ ਹੈਗੇ ਜੀ ਬੀਕੇਟੀ ਦੇ ਇਹ 13 ਮਾਡਲ ਹੈ 3 ਲੱਖ ਤੇ 65000 ਰੁਪਏ ਡਿਮਾਂਡ ਹੈ ਜੀ ਟਰੈਕਟਰ ਦੇ ਮਾਲਕ ਦੀ ਬਾਕੀ ਟਰੈਕਟਰ ਵੀ ਹਾਫ ਹੁਲ ਦੀ ਕੰਡੀਸ਼ਨ ਦਾ ਹੈਗਾ ਜੀ ਪਾਵਰ ਟਰੈਕ ਹੈਗੇ ਜੀ ਈਓ ਈਰੋ 50 55 11 ਮਾਡਲ ਹੈ ਜੀ ਤੇ 5 ਲੱਖ ਤੇ 50000 ਰੁਪਏ ਡਿਮਾਂਡ ਹੈ ਜੀ ਇਹ ਹੈਗਾ 16 ਦੇ 17 ਚ ਗੁੱਡੀਅਰ ਦੇ ਟਾਇਰ ਹੈ ਜੀ ਕੁੱਕ ਕੰਡੀਸ਼ਨ ਦੇ ਟਾਈਮ ਦਾ ਹੈ। ਅਗਲਾ ਟਰੈਕਟਰ ਆ ਗਈ John Deere 5050D ਇਹ ਹੈਗਾ ਜੀ 2020 ਮਾਡਲ ਆ 6 ਲੱਖ ਤੇ 80 ਹਜ਼ਾਰ ਰੁਪਏ ਡਿਮਾਂਡ ਆ ਜੀ ਫੈਬਰ ਦੀ ਛਤਰੀ ਲੱਗੀ ਹੋ ਡੱਕ ਡੱਕ ਲੱਗੀ ਆ ਜੀ। ਬਾਕੀ ਤੁਸੀਂ ਚੈੱਕ ਕਰ ਸਕਦੇ ਆ। ਸੋਨਾਲੀਕ ਆ ਗਈ 750 ਦਾ ਤੇ 15 ਮਾਡਲ ਆ ਜੀ 4 ਲੱਖ ਤੇ 95 ਹਜ਼ਾਰ ਰੁਪਏ ਡਿਮਾਂਡ ਆ ਜੀ ਚਾਰੇ ਟਾਇਰ ਬਿਲਕੁਲ ਇਹਦੇ ਵੀ ਨਵੀਂ ਕੰਡੀਸ਼ਨ ਦੇ ਵਿੱਚ ਪਏ ਆ ਤੇ ਸਾਫ ਸੁਥਰੇ ਆ ਜੀ। ਸੋ ਰਾਜ ਆ ਗਿਆ ਜੀ 855 9 ਮਾਡਲ ਹੈ 330000 ਰੁਪਿਆ ਡਿਮਾਂਡ ਹੈ ਜੀ ਐਸ਼ਰ ਆ ਗਿਆ ਜੀ 485 ਡਬਲ ਕਲਚ 17 ਮਾਡਲ ਦਾ 445000 ਰੁਪਿਆ ਡਿਮਾਂਡ ਹੈ ਕੰਡੀਸ਼ਨ ਦੀ ਵੀਡੀਓ ਤੁਸੀਂ ਦੇਖ ਸਕਦੇ ਹੋ ਟਰੈਕਟਰਾਂ ਦੀ ਸਾਫ਼ ਸੁਥਰੀ ਹੈ ਸਾਰਿਆਂ ਦੀ ਦੋਸਤੋ ਮਲੋਟ ਟਰੈਕਟਰ ਮੰਡੀ ਦੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ ਜੀ